ਹੰਸ ਜੀ, ਤੂੰ ਹੱਥੀ ਪਿਆ, ਹੰਸ ਹੱਥੀ ਪਿਆ ਸਰਪੰਚ ਦੇ, ਸਰਪੰਚ ਦੇ ਹੱਥੀ ਪਿਆ ਹੰਸ। ਆ ਬਦਮਾਸ਼ ਆਇਆ ਜੀ, ਦੇਖੋ ਬਾਹਰੋਂ।
ਮੈਨੂੰ
ਆਹ ਕੋਈ ਸਰਕਾਰੀ ਅਫਸਰ ਨਹੀਂ ਆਇਆ। ਮੈਡਮ ਨੇ, ਬਿੰਦੂ ਰਾਣੀ ਨੇ ਬਦਮਾਸ਼ ਅੱਦੇ ਆ ਜੀ। ਆਹ ਹੰਸ ਜੀ ਨੇ ਸਾਡੀ ਸਰਪੰਚ ਨੂੰ ਗਾਲਾਂ ਕੱਢੀਆਂ, ਤੁਹਾਡੇ ਹੱਥੀ ਪਿਆ। ਹੁਣ ਇਹਦਾ ਪੁਲਿਸ ਮੌਕੇ ਤੇ ਖੜੀ ਆ, ਪੁਲਿਸ ਨੇ ਸਾਰਾ ਕੁਝ ਵੇਖਿਆ।
ਮੈਂ ਲੇਡੀ ਤੋਂ ਡਰਿਆ, ਮੇਰੇ ਹੱਥੀ ਪੈਂਦੇ ਪਏ ਆ।
ਆ ਵੇਖੋ ਚੌਂਕੀ ਮ- ਚੌਂਕੀ ਮੰਜਾ ਠੀਕ ਆ, ਇਹਨਾਂ ਸੱਦਿਆ ਅੰਸਰ ਰਾਣੇ।
ਤੋਂ।
ਇਹ ਝੂਠਾ ਕਾਹਦਾ ਪਰਚਾ ਤੁਹਾਡਾ ਸੱਚਾ?
ਪੁੱਛੋ ਚੌਂਕੀ ਵਾਲਿਆਂ ਨੂੰ ਵੀ, ਸਾਰਿਆਂ ਨੂੰ। ਮੈਂ ਕਿਸੇ
ਮਾੜਾ ਚੰਗਾ ਬੋਲਿਆ ਕਿਸੇ ਨੇ ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਿਆ ਜੀ। ਅਸੀਂ ਮੌਕੇ ਤੇ ਮੌਜੂਦ ਆ, ਨਹੀਂ ਬੋਲਿਆ ਕਿਸੇ ਨੂੰ ਮਾੜਾ ਚੰਗਾ ਜੀ, ਨਾ ਹੀ ਕੋਈ ਕਿਸੇ ਦੇ ਗੱਲ ਪਿਆ ਜੀ।
ਭਾਜੀ, ਤੁਸੀਂ ਦੱਸੋ ਕਿ ਮੈਂ ਤੁਹਾਡੇ ਹੱਥੀ ਕਿੰਨੇ, ਮੈਂ ਇੱਥੇ ਪੈਣੀ ਆ, ਤੁਹਾਡੇ ਪੈਣੀ ਆ। ਇਹ ਮੈਨੂੰ ਕਿੰਨਾ ਬੋਲਣ ਡਏ ਨੇ ਕਿੰਨਾ ਬੋਲਣ ਡਏ, ਗਲਤ ਗੱਲਾਂ ਕਹਿੰਦੇ ਨੇ ਪਏ, ਬਹੁਤ
ਨਹੀਂ ਜੀ, ਮੈਂ ਤਾਂ ਕਿਹਾ ਵੀ ਕੋਈ ਨਹੀਂ ਕਿਸੇ ਦੇ ਗੱਲ ਪਿਆ, ਨਾ ਹੀ ਕੋਈ ਗੱਲ।
ਗਲਤ ਗੱਲਾਂ ਬੋਲੇ।
ਗਲਤ ਬੋਲਦੇ ਪਏ ਆ ਬਿਨਾਂ ਮਤਲਬ ਤੋਂ। ਇਹ ਮੈਡਮ ਬਹੁਤ
ਮੁੱਖ ਦੋਸ਼ੀ ਕੌਣ ਹੈ ਇੱਥੇ? ਦੋਸ਼ੀ ਕੌਣ, ਕਿਹਨੂੰ ਮੰਨਦੇ ਹੋ?
ਸਰ, ਜੋ ਫਿਰ ਸਕੂਲ ਨੂੰ ਚਲਾ ਰਹੇ ਉਹਨਾਂ ਦੀ ਗਲਤੀ ਆ।
ਕੌਣ?
ਮੈਡਮ ਹੀ ਹੋ ਸਕਦੇ ਆ ਫਿਰ, ਹੋਰ ਕਿਹਨੇ ਹੋਣਾ?
ਤੁਹਾਨੂੰ
ਕੋਈ ਕਮੇਟੀ ਦੇ ਚੇਅਰਮੈਨ ਨਾਲ ਹੀ ਤੁਹਾਡੇ ਖੜੇ ਆ?
ਹਾਂਜੀ, ਨਾਲ ਹੀ ਖੜੇ ਆ।
ਇਹ ਵੀ ਨਾਲ ਫਿਰ ਇਹਨਾਂ ਦਾ ਕਸੂਰ ਨਹੀਂ?
ਨਹੀਂ, ਇਹਨਾਂ ਅਸੀਂ ਤਾਂ ਬਹੁਤ ਵਾਰੀ ਕੰਪਲੇਂਟ ਕੀਤੀ ਕਿ ਇਹਨਾਂ ਸੁਣਾਈ
ਕੰਪਲੇਨ ਬਹੁਤ ਕੀਤੀਆਂ ਸਰ।
ਨਹੀਂ, ਇਹਨਾਂ ਨੇ ਤੁਹਾਨੂੰ ਕੰਪਲੇਂਟ ਕੀਤੀ, ਤੁਸੀਂ ਕਿਉਂ ਨਹੀਂ ਸੁਣਵਾਈ ਕੀਤੀ?
ਅਸੀਂ ਸਾਰਿਆਂ ਨੇ ਖੁਦ ਲਿਖ ਕੇ ਦਿੱਤਾ ਆ।
ਜੀ, ਤੁਹਾਡਾ ਸ਼ੁਭ ਨਾਮ ਜੀ?
ਬਿੰਦੂ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਠੁੱਡੀਆਂਵਾਲ। ਹਾਂਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਮੈਨੂੰ ਅੱਠ ਕੁ ਮਹੀਨੇ ਹੋਏ ਇੱਥੇ ਹੈੱਡ ਬਣ ਕੇ ਆਇਆ ਨੂੰ।
ਜੀ।
ਉਸ ਦਿਨ ਤੋਂ ਹੀ ਮਤਲਬ ਕਿ ਮੈਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਕੀਤਾ ਜਾ ਰਿਹਾ ਹੈ।
ਜੀ ਜੀ
ਮਤਲਬ ਕਿ ਵੀ ਜਿਹੜਾ ਆਂਗਣਵਾੜੀ ਵਾਲਿਆਂ ਦਾ ਖਾਣਾ ਵਾ, ਉਹ ਵੀ ਮਤਲਬ ਕਿ ਇੱਧਰ ਹੀ ਹੁੰਦਾ ਸੀਗਾ।
ਜੀ
ਖਾਣਾ ਜਿਹੜਾ ਹੈਗਾ ਵਾ, ਇਹ ਲੈ ਕੇ ਜਾਂਦੀਆਂ ਸੀ ਘਰੇ। ਬੱਚਿਆਂ ਨੂੰ ਜਿਹੜਾ ਹੈਗਾ ਵਾ ਖਾਣਾ ਪ੍ਰੋਪਰ ਨਹੀਂ ਮਿਲਦਾ ਸੀਗਾ।
ਜੀ ਜੀ
ਜਿੱਦਾਂ ਬੱਚਿਆਂ ਨੂੰ ਮਤਲਬ ਕਿ ਵੀ ਇਹਨਾਂ ਨੇ ਅਹ, ਮਿਲੀ ਭੁਗਤ ਦੇ ਨਾਲ, ਸਰਪੰਚ ਮੈਡਮ ਦੀ ਮਿਲੀ ਭੁਗਤ ਦੇ ਨਾਲ, ਦੋ ਤਿੰਨ ਬੰਦਿਆਂ ਦੇ ਭੁਗ ਮਿਲੇ ਭੁਗਤ ਦੇ ਨਾਲ ਇਹ ਜਿਹੜੇ ਖਾਣੇ ਵਾਲੀਆਂ ਸੀਗੀਆਂ ਤੇ ਜਿਹੜੀ ਆਪਣੀ ਆਂਗਣਵਾੜੀ ਵਾਲੀਆਂ ਸੀਗੀਆਂ, ਇਹ ਬੱਚਿਆਂ ਨੂੰ ਨਾ ਖਾਣਾ ਜਿਹੜਾ ਹੈਗਾ ਵਾ ਪ੍ਰੋਪਰ ਵਧੀਆ ਤਰੀਕੇ ਨਾਲ ਨਹੀਂ ਦਿੰਦੀਆਂ ਸੀਗੀਆਂ। ਸਖਤ ਸਖਤ ਜਿਹੜੀ ਦਾਲ ਆ ਕੱਢ ਲੈਣੀ, ਵਿੱਚ ਪਾਣੀ ਪਾ ਦੇਣਾ, ਬਹੁਤ ਹੀ ਮਤਲਬ ਕਿ ਵੀ ਤੰਗ- ਇਹ ਸਾਰਾ ਕੰਮ ਮਤਲਬ ਕਿ ਸਰਪੰਚ ਮੈਡਮ ਦੀ।
ਕੌਣ ਕਰਦਾ ਸੀ ਇਹ ਕੰਮ? ਨਾਮ ਦੱਸੋ ਕੀ ਹੈ?
ਆਪਣੀ ਸਰਪੰਚ ਮੈਡਮ ਜਿਹੜੀ ਸਰਬਜੀਤ ਕੌਰ ਹੈਗੀ, ਇਸ ਟਾਈਮ ਉਹ ਕਾਂਗਰਸ ਦੀ ਹੈ ਤੇ ਉਹ
ਇਹ ਸਰਪੰਚ ਹੈ ਕਿ ਹਸਬੰਡ ਸਰਪੰਚ ਆ?
ਇਹ ਮੈਡਮ ਆਪ ਸਰਪੰਚ ਹੈਗੀ ਆ।
ਸਰਪੰਚ, ਠੀਕ ਹੈ।
ਹਾਂਜੀ, ਮੈਡਮ ਸਰਬਜੀਤ ਕੌਰ ਆਪ ਸਰਪੰਚ ਹੈਗੀ ਆ, ਇਹ ਕਾਂਗਰਸ ਦੀ ਹੈਗੀ ਆ। ਇਹ ਜਿਹੜੀ ਆਪ ਸਰਕਾਰ ਆ, ਉਹਦੇ ਜਿਹੜੇ ਕੀ ਉਹਨੂੰ ਕਹਿੰਦੇ ਮੈਡਮ ਦੇ ਜਿਹੜੇ ਆਪ ਸਰਕਾਰ ਦੇ ਜਿਹੜੇ ਅਮ, ਅਮ, ਚੱਲਦੇ ਪਏ ਹੈਗੇ ਆ, ਉਹਨਾਂ ਦੇ ਅਮ, ਮਿਸ਼ਨ ਸਮਰੱਥ, ਇਹਨਾਂ ਸਾਰਿਆਂ ਨੂੰ ਉਹ ਫੇਲ ਕਰਵਾਉਣਾ ਚਾਹੁੰਦੀ ਹੈਗੀ ਆ। ਇਹਨੇ ਦੇਖੋ ਇੱਥੇ ਨਰੇਗਾ ਵਾਲੇ ਇੱਥੇ ਹਾਂਜੀ ਹਾਂਜੀ, ਰਾਜਨੀਤੀਕਰਨ ਹੋ ਰਿਹਾ ਵਾ।
ਰਾਜਨੀਤੀਕਰਨ ਹੋ ਰਿਹਾ ਸਕੂਲ।
ਮੈਂ ਐਸੀ ਬਰਾਦਰੀ ਨਾਲ ਹੈਗੀ ਸੰਬੰਧਿਤ, ਕਹਿੰਦੀ ਚੂੜੀਏ ਦੂਏ ਤੀਏ ਦਿਨ ਆ ਕੇ ਮੇਰੇ ਨਾਲ ਇਹ ਕਲਾ ਕਲੇਸ਼ ਕਰਦੀ ਆ, ਬਹੁਤ ਮੇਰੇ ਨਾਲ ਇੱਥੇ ਤੰਗ ਮੈਨੂੰ ਕਰਦੀ ਹੈਗੀ ਆ।
ਕਾਰਨ ਕੀ ਹੈ ਤੁਹਾਡੇ ਨਾਲ ਇੰਨਾ ਹੋ ਰਿਹਾ?
ਮੈਨੂੰ ਐਦਾਂ ਕਰਦੀ ਕਿ ਮੈਂ ਮਤਲਬ ਕਿ ਇੱਥੇ ਬਾਥਰੂਮਾਂ ਦੇ ਦਰਵਾਜ਼ੇ ਟੁੱਟੇ ਪਏ ਸੀ, ਉਹ ਠੀਕ ਕਰਵਾਏ ਹੈਗੇ ਆ, ਤੇ ਮੈਂ ਇਹਨਾਂ ਦਾ ਜਿਹੜਾ ਖਾਣੇ ਦਾ ਜਿਹੜਾ ਸਿਸਟਮ ਹੈਗਾ ਵਾ ਉਹ ਸਹੀ ਕੀਤਾ। ਆਂਗਣਵਾੜੀ ਵਾਲੇ ਦਾ ਵੱਖਰਾ ਆਂਦਾ, ਮੈਂ ਕਿਹਾ ਤੁਸੀਂ ਆਪਣਾ ਵੱਖਰਾ ਬਣਾਓ, ਸਾਡੇ ਬੱਚਿਆਂ ਦਾ ਵੱਖਰਾ ਆਂਦਾ ਪਿਆ ਵਾ। ਮੇਰਾ ਇਹਨਾਂ ਨੇ ਛੇ ਕੁ ਮਹੀਨੇ ਪਹਿਲਾਂ ਨਾ ਮੈਨੂੰ ਕਹਿੰਦੀ ਕਿ ਆਂਗਣਵਾੜੀ ਵਾਲਿਆਂ ਨੇ ਵੀ ਇੱਧਰ ਖਾਣਾ ਵਾ ਖਾਣਾ, ਔਰ ਮੈਂ ਮਤਲਬ ਕਿ ਵੀ ਬੱਚਿਆਂ ਦਾ ਨਾ, ਸਾਡੇ ਬੱਚਿਆਂ ਦਾ ਇੱਧਰ ਇਹ ਜਿਹੜਾ ਅ, ਸਾਨੂੰ ਪਿੱਛੋਂ ਮੀਨੂ ਆਂਦਾ ਹੈਗਾ ਵਾ ਸਰਕਾਰ ਵੱਲੋਂ।
ਤੁਸੀਂ ਆਪਣੇ ਡੀਓ ਨਾਲ ਗੱਲ ਕੀਤੀ ਹੈ?
ਮੈਂ ਡੀਓ- ਮੈਂ ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਦੀ ਪਈ ਕਿ ਬੱਚੇ ਦਾ ਖਾਣਾ ਜਿਹੜਾ ਵਾ ਨਾ, ਉਸ ਦਿਨ ਸਾਡਾ ਖਾਣਾ ਸੌ ਗ੍ਰਾਮ ਆਂਦਾ, ਉਸ ਤੋਂ ਵੱਧ ਪਲੇਟਾਂ 'ਚ ਪਿਆ ਹੋਇਆ ਸੀਗਾ ਔਰ ਬੱਚਿਆਂ ਨੂੰ ਖਾਣਾ ਖਾਣ ਨਹੀਂ ਦਿੱਤਾ, ਬੱਚਿਆਂ ਨੂੰ ਜ਼ਬਰਦਸਤੀ ਉਠਾ ਕੇ ਲੈ ਕੇ ਗਏ, ਨਾਅਰੇਬਾਜ਼ੀ ਕੀਤੀ ਗਈ।
ਕਿਹਨਾਂ ਬੱਚਿਆਂ ਨੂੰ?
ਇਹ ਮੇਰੇ ਸਕੂਲ ਦੇ ਬੱਚਿਆਂ ਨੂੰ। ਇਸ ਹਾਂਜੀ ਹਾਂਜੀ, ਜ਼ਬਰਦਸਤੀ ਉਠਾ ਕੇ ਲੈ ਜਾਂਦੇ ਆ।
ਸਾਰਿਆਂ ਨੂੰ?
ਇਹ ਜ਼ਬਰਦਸਤੀ ਆ ਕੇ ਇੱਥੇ ਕਰਦੇ ਰਹਿੰਦੇ ਆ। ਬਦਲੀ ਜਿਹੜੀ ਹੈਗੀ ਆ, ਇਹਨਾਂ ਨੇ ਬੂਟਾ ਪਿੰਡ ਇੱਕ ਹੈੱਡ ਦੇ ਥੱਲੇ ਹੈੱਡ ਲਵਾਇਆ। ਮੈਨੂੰ ਕਹਿੰਦੀ ਅਸੀਂ ਸਕੂਲ ਬੰਦ ਕਰਨਾ।
ਜੀ ਜੀ
ਮੇਰੇ ਸਵੇਰੇ ਮਿਸ਼ਨ ਸਮਰੱਥ ਦਾ ਸਾਡਾ ਕੰਮ ਚੱਲਦਾ ਹੁੰਦਾ, ਮੈਂ ਇਕੱਲੀ ਆ। ਮੇਰੇ
ਮੈਡਮ, ਇਹ ਸਕੂਲ 'ਚ ਟੋਟਲ ਕਿੰਨੇ ਬੱਚੇ ਦੀ ਸਟਰੈਂਥ ਹੈਗੀ ਆ?
ਸਾ- ਮੇਰੇ ਕੋਲ ਜਦੋਂ ਇੱਥੋਂ ਅ, ਮੈਂ ਇਕੱਲੀ ਰਹਿ ਗਈ ਸੀ, ਉਦੋਂ ਉਣਾਸੀ ਸੀਗੇ।
ਅੱਛਾ ਜੀ।
ਤੇ ਮ- ਇਹਨਾਂ ਨੇ ਨਾ ਜਾਣ ਕੇ ਦੂਜੇ ਟੀਚਰਾਂ ਦੀ ਬ- ਅ, ਨਾਲ ਹੀ ਬਾਣ ਵਾਲਾ ਪਿੰਡ ਹੈਗਾ ਵਾ, ਅੱਠ ਮਹੀਨੇ ਤੋਂ ਉਹਦੀ ਡੈਪੂਟੇਸ਼ਨ ਉਧਰ ਲਵਾ ਲਈ, ਇੱਕ ਮੈਡਮ ਨੂੰ ਹੋਰ ਕਿਤੇ ਇਦਾਂ ਭੇਜ ਦਿੱਤਾ ਗਿਆ।
ਤੁਸੀਂ ਇਕੱਲੇ ਹੋ ਇੱਥੇ?
ਮੈਨੂੰ ਇਕੱਲੇ ਸਕੂਲ ਦੇ ਵਿੱਚ ਰੱਖਿਆ ਗਿਆ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ।
ਕਿੰਨੇ ਬੱਚੇ ਤੇ?
ਮੇਰੇ ਕੋਲ ਇਸ ਟਾਈਮ ਕੀ ਉਹਨੂੰ ਕਹਿੰਦੇ ਅ, ਅ, ਛਿਆਲੀ ਬੱਚੇ ਇਸ ਟਾਈਮ। ਉਹਨਾਂ ਵਿੱਚੋਂ ਇੱਕ ਟੀਚਰ, ਮੈਂ ਇਕੱਲੀ ਸਾਂਭਦੀ ਸਕੂਲ ਨੂੰ, ਪਰ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ
ਪਰ ਇਹ ਵੀ ਗੱਲ ਹੈ ਕਿ ਛਿਆਲੀ ਬੱਚਾ ਮਗਰ ਇੱਕ ਹੀ ਟੀਚਰ।
ਆਪ ਹੀ ਟੀਚਰ ਆਪ ਹੀ ਹੈਡ।
ਜਾਂਦਾ। ਮੈਨੂੰ ਸਭ ਕੁਝ, ਔਰ ਮੈਨੂੰ ਝਾੜੂ ਵੀ ਇੱਥੋਂ ਤੱਕ ਫੇਰਨਾ ਪੈਂਦਾ ਵਾ ਸਵੇਰ ਨਹੀਂ, ਮੈਨੂੰ ਕੁਛ ਨਹੀਂ, ਮੈਨੂੰ ਝਾੜੂ ਵੀ ਮੈਂ ਆਪ ਫੇਰਦੀ ਹੈਗੀ ਆ।
ਤੁਹਾਡੇ ਤੋਂ ਇਲਾਵਾ ਤੁਹਾਨੂੰ ਸਵੀਪਰ ਵਗੈਰਾ ਕੋਈ ਮਿਲਿਆ?
ਸਵੇਰੇ ਝਾੜੂ ਮਾਰਦੀ, ਸਾਡੇ ਬੰਦ ਕਰਤਾ ਵਾ ਪਾਣੀ ਬੱਚਿਆਂ ਦੇ ਪੀਣ ਦਾ।
ਤੁਹਾਡਾ ਐਲੀਗੇਸ਼ਨ ਸਰਪੰਚ ਤੋਂ ਇਲਾਵਾ ਹੋਰ ਕਿਹਦੇ ਕਿਹਦੇ ਤੇ ਆ?
ਮੇਰੇ ਐਲੀਗੇਸ਼ਨ ਜਿਹੜੀ ਇੱਥੇ ਇੱਕ ਆਂਗਣਵਾੜੀ ਮੈਡਮ ਹੈਗੀ ਆ, ਅ, ਜਿਹੜੀ ਉਹ ਵਰਕਰ ਹੈਗੀ ਆ।
ਕੀ ਨਾਮ ਉਹਨਾਂ ਦਾ?
ਉਹ ਸਾਡੀ ਰਾਜ ਮੈਡਮ ਸਾਡੇ ਸਕੂਲ 'ਚ ਅੰਦਰ ਆ ਕੇ ਦਖਲਅੰਦਾਜ਼ੀ ਕਰਦੀ ਆ। ਸਾਰੇ ਭਾਂਡੇ ਕਹਿੰਦੀ ਇਸ ਭਾਂਡੇ ਨਹੀਂ ਤੈਨੂੰ ਵਰਤਣ ਦੇਣੇ।
ਹਾਂਜੀ ਚਰਨਜੀਤ ਹਾਂਜੀ, ਤੁਸੀਂ ਇੱਥੇ ਆਏ ਹੋ ਢੁੱਡੀਆਂਵਾਲ ਪਿੰਡ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਧਿਆਨ 'ਚ ਇੱਕ ਮਾਮਲਾ ਆਇਆ ਸੀ ਛੇ ਮਹੀਨੇ ਪਹਿਲਾਂ। ਇੱਕ ਇੱਥੇ ਹੈੱਡ ਟੀਚਰ ਜਿਹੜੀ ਆ ਪ੍ਰਿੰਸੀਪਲ ਇੱਥੋਂ ਦੀ ਆਪਣੇ ਮੈਡਮ ਬਿੰਦੂ ਜੀ, ਤੇ ਉਹਨਾਂ ਨੂੰ ਇੱਕ ਅ, ਤੰਗ ਪਰੇਸ਼ਾਨ ਕੀਤਾ ਜਿਹੜਾ ਪਿੰਡ ਦੀ ਸਰਪੰਚ ਵੱਲੋਂ ਸਰਬਜੀਤ ਕੌਰ ਵੱਲੋਂ, ਅਤੇ ਇਹਦੇ ਪੰਚਾਇਤ ਜਿਹੜੀ ਆ ਬਹੁਤ ਦੁਖੀ ਪਰੇਸ਼ਾਨ ਕਰਦੀ ਆ ਤੇ ਇੱਥੇ ਸਕੂਲ ਦੇ ਬੱਚਿਆਂ ਨੂੰ ਵੀ ਜਿਹੜਾ ਆ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ। ਤੇ ਇੱਥੇ ਜਿਹੜਾ ਆ ਕਿ ਹੋਰ ਵੀ ਜਿਹੜਾ ਸਟਾਫ ਆ ਇੱਥੇ ਮੈਡਮ ਬਿੰਦੂ ਦੇ ਨਾਲ ਲੱਗਾ ਆ ਤੇ ਉਹ ਜਨਰਲ ਉੱਚੀ ਜਾਤੀ ਨਾਲ ਸੰਬੰਧ ਰੱਖਦਾ ਆ, ਤੇ ਉਹ ਜਿਹੜਾ ਇੱਥੇ ਇੱਕ ਮਿਡ ਡੇ ਮੀਲ ਚੱਲਦੀ ਆ, ਮਿਡ ਡੇ ਮੀਲ ਦੇ ਵਿੱਚੋਂ ਜਿਹੜਾ ਆ ਉਹ ਖਾਣਾ ਜਿਹੜਾ ਇੱਥੇ ਬੱਚਿਆਂ ਲਈ ਬਣਦਾ ਸੀ ਆ, ਉਸ ਖਾਣਾ ਵਿੱਚ ਉਹ ਹੇਰਾਫੇਰੀ ਹੁੰਦੀ ਸੀਗੀ। ਤੇ ਇਹਨੂੰ ਲੈ ਕੇ ਜਿਹੜੀ ਆ ਉੱਚੀ ਜਾਤੀ ਦੇ ਜਿਹੜੇ ਜ- ਸਰਪੰਚ ਸਾਹਿਬ ਤੇ ਤੇ ਉਹ ਜ਼ਿਮੀਂਦਾਰ ਜਿਹੜੇ ਟੀਚਰ ਸੀਗੇ ਵਿੱਚ, ਤੇ ਉਹ ਜਿਹੜੇ ਖਾਣਾ ਵਿੱਚੋਂ ਲਿਜਾਂਦੇ ਸੀਗੇ। ਤੇ ਜਿਹੜੀ ਹੁਣ ਪ੍ਰਿੰਸੀਪਲ ਨਵੀਂ ਆਈ ਆ ਬਿੰਦੂ ਮੈਡਮ, ਉਹਨਾਂ ਨੇ ਜਿਹੜਾ ਇਸ ਚੀਜ਼ ਨੂੰ ਰੋਕਿਆ ਅਤੇ ਜਿਹੜਾ ਖਾਣਾ ਬੱਚਿਆਂ ਨੂੰ ਮਿਲਣਾ ਚਾਹੀਦਾ ਆ। ਤੇ ਇੱਥੇ ਜਿਹੜਾ ਉਸ ਤੋਂ ਦਿਨ ਤੋਂ ਜਿਹੜੀ ਆ ਲੜਾਈ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਆ, ਤੇ ਅੱਜ ਅਸੀਂ ਪਿੰਡ ਢੁੱਡੀਆਂਵਾਲ ਇੱਥੇ ਸਕੂਲ 'ਚ ਪਹੁੰਚੇ ਆ ਤੇ ਅਸੀਂ ਜਿਹੜਾ ਆ ਇੱਥੇ ਇਸ ਮਾਮਲੇ 'ਚ ਬੱਚਿਆਂ ਕੋਲ ਵੀ ਸੁਣਿਆ ਤੇ ਹੋਰ ਵੀ ਪਿੰਡ 'ਚੋਂ ਲਾ ਕੇ ਸੁਣ ਕੇ ਆਏ ਆ ਕਿ ਇੱਥੇ ਵਾਕਈ ਵਿਤਕਰਾ ਜਿਹੜਾ ਆ ਇਹ ਮੈਡਮ ਬਿੰਦੂ ਦੇ ਨਾਲ ਜਿਹੜੀ ਹੈੱਡ ਟੀਚਰ ਆ ਉਹਨਾਂ ਹੋ ਰਿਹਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਤੇ ਡੀਓ ਤੋਂ ਵੀ ਮੰਗ ਕਰਦੇ ਆ ਕਿ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਜਿਹੜੀ ਸਰਪੰਚ ਇੱਥੇ ਜਲੀਲ ਕਰਦੀ ਆ ਟੀਚਰ ਸਾਡੀ ਨੂੰ, ਸਾਡੇ ਸਮਾਜ ਦੀ ਲੜਕੀ ਨੂੰ, ਅਤੇ ਉਹਨੂੰ ਮੈਂ ਤਾਂ ਜੱਜ ਸ਼ਬਦ ਬੋਲਦੀ ਆ, ਉਹਦੇ ਖਿਲਾਫ ਜਿਹੜੀ ਆ ਇੱਕ ਐਫ ਆਈ ਦਰਜ ਕੀਤੀ ਜਾਵੇ। ਜੇਕਰ ਮੁਕੱਦਮਾ ਦਰਜ ਨਾ ਕੀਤਾ ਗਿਆ, ਸਮਾਜ ਜਿਹੜਾ ਅੱਜ ਵੱਖ ਵੱਖ ਜਥੇਬੰਦੀਆਂ ਦੇ ਇੱਥੇ ਆਗੂ ਪਹੁੰਚੇ ਆ ਤੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਜਾ ਕੇ ਇਹ ਮਾਮਲਾ ਧਿਆਨ 'ਚ ਲਿਆਵਾਂਗੇ ਤੇ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਹੰਸ ਜੀ, ਤੁਸੀਂ ਮੁਕੱਦਮੇ ਦੀ ਗੱਲ ਕਰ ਰਹੇ ਹੋ, ਪਰ ਤੁਹਾਡੇ ਵੱਲੋਂ ਤਾਂ ਇਹ ਦਰਖਾਸਤ ਹੀ ਨਹੀਂ ਗਈ ਮੌਕੇ ਤੇ ਪੁਲਿਸ ਦੇ ਬਿਆਨ।
ਨਹੀਂ, ਦਰਖਾਸਤ ਸਾਡੇ ਵੱਲੋਂ ਕੋਈ ਨਹੀਂ ਗਈ ਹਾਲੇ। ਦਰਖਾਸਤ ਜਿਹੜੀ ਆ ਡੀਓ ਡੀਓ ਸਾਹਿਬ ਨੂੰ ਗਈ ਹੋਈ ਆ ਦਰਖਾਸਤਾਂ ਕਾਫੀ, ਮੈਡਮ ਨੇ ਬਹੁਤ ਸ਼ਿਕਾਇਤਾਂ ਕੀਤੀਆਂ ਆ, ਪਰ ਡੀਡੀਓ ਵੱਲੋਂ ਵੀ ਕੋਈ ਹਾਲੇ ਕੋਈ ਕਾਨੂੰਨੀ ਕਾਰਵਾਈ ਨਹੀਂ ਇਹਨਾਂ ਦੇ ਉੱਤੇ ਕੀਤੀ ਗਈ ਤੇ ਅਸੀਂ ਜਿਹੜਾ ਮਾਮਲਾ ਅੱਜ ਮੈਂ ਪਹਿਲੀ ਵਾਰ ਇੱਥੇ ਪਹੁੰਚਿਆ ਆ ਤੇ ਅੱਜ ਜਿਹੜਾ ਮਾਮਲਾ ਸੀ ਜਿਹੜਾ ਪ੍ਰਚਾਰ
ਤੁਹਾਡਾ ਸ਼ੁਭ ਨਾਮ ਮੈਮ?
ਮੇਰਾ ਨਾਮ ਸਰਬਜੀਤ ਕੌਰ।
ਜੀ।
ਹਾਂਜੀ, ਮੈਂ ਪਿੰਡ ਢੁੱਡੀਆਂ ਤੋਂ ਸਰਪੰਚ ਆ। ਅਸੀਂ ਨਾ ਇਸ ਪ੍ਰਾਇਮਰੀ ਸਕੂਲ ਸਾਡਾ ਬਹੁਤ ਜ਼ਿਆਦਾ ਮਤਲਬ ਬੱਚੇ ਪੇਰੈਂਟਸ ਬਹੁਤ ਜ਼ਿਆਦਾ ਸ਼ਿਕਾਇਤਾਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਾਡੇ ਇੱਥੇ ਵਧੀਆ ਆਉਣ ਸਾਰੇ ਟੀਚਰ ਵਧੀਆ ਆਉਣ ਹਨਾ। ਤੇ ਇਸ ਕਰਕੇ ਅਸੀਂ ਸਵੇਰੇ ਵੀ ਆਏ ਆ, ਇਹ ਮੈਡਮ ਜਿਹੜੇ ਇੱਥੇ ਖਾਣਾ ਬਣਾਉਂਦੇ ਆ ਉਹਨਾਂ ਨੂੰ ਵੀ ਨਹੀਂ ਮਤਲਬ ਕੁਝ ਵੀ ਇਹ ਹਨਾ ਕਰਨ ਦਿੰਦੇ ਪਏ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਕੂਲ ਦਾ ਪੇਰੈਂਟਸ, ਸਕੂਲ 'ਚ ਪੇਰੈਂਟਸ ਆਉਂਦੇ ਆ, ਬੱਚੇ ਹਟਾਉਂਦੇ ਪਏ ਨੇ ਸਕੂਲ ਦੇ ਵਿੱਚੋਂ ਸਾਰੇ। ਅਸੀਂ ਕਿਹਾ ਜੇ ਉਹ ਨਾ ਹਟਾਉਂਦੇ ਪਏ ਆ ਤੇ ਇਹਦੇ ਵਿੱਚ ਸਾਡਾ ਸਕੂਲ ਜ਼ੀਰੋ ਆ। ਇਸ ਕਰਕੇ ਅਸੀਂ ਆਉਂਦੇ ਵੀ ਆ। ਇਸ ਤੋਂ ਬਾਅਦ ਮੈਨੂੰ ਤੇ ਦੋ ਦੋ ਤਿੰਨ ਮਹੀਨੇ ਉਹ ਚਲੇ ਕਹਿ ਕੇ ਪਿਆਰ ਨਾਲ ਡੀਓ ਸਾਹਿਬ ਆਏ, ਉਹਨਾਂ ਨੂੰ ਵੀ ਮੈਂ ਸਾਰਾ ਕੁਝ ਸਮਝਾਇਆ। ਉਹਨਾਂ ਨੇ ਕਿਹਾ ਕਿ ਦਸ ਦਿਨ ਦਾ ਟਾਈਮ ਦਿਓ ਹਨਾ। ਤੇ ਇਹਦੇ ਵਿੱਚ ਅਸੀਂ ਇਹ ਕਹਿੰਦੇ ਕਿ ਸਾਡਾ ਸਕੂਲ ਬੰਦ ਨਾ ਹੋਵੇ। ਮੈਡਮ ਬਹੁਤ ਗਲਤ ਬੋਲਦੇ ਨੇ ਬਹੁਤ, ਮੇਰੇ ਵੀ ਹੱਥੀ ਪਏ ਨੇ ਦੋ ਤਿੰਨ ਵਾਰੀ ਇੱਥੇ ਮੈਂ ਆਈ ਆ ਇਸ ਕਰਕੇ, ਪਰ ਇਹ ਗਲਤ ਹਾਂ ਇਸ ਕਰਕੇ ਇਹ- ਇਹ ਅੱਜ ਮੇਰੇ ਨਾਲ ਇਹ ਵੀ ਆਏ ਨੇ, ਸਾਡੇ ਨਾਲ ਸੀਗੇ ਪਹਿਲੇ ਦਿਨ ਇਹ ਆਏ ਨੇ, ਇਹਨਾਂ ਨੇ ਵੀ ਆ ਕੇ ਦੇਖਿਆ ਨੇ, ਇਹ ਸਾਡੇ ਮੈਂਬਰ ਹੀ ਨੇ ਨਾਲ।
ਮੈਂਬਰ ਸਾਹਿਬ, ਕੀ ਲੜਾਈ ਝਗੜਾ ਸੀ?
ਲੜਾਈ ਕੋਈ ਨਹੀਂ ਜੀ, ਲੜਾਈ ਸਿਰਫ ਇਹ ਹੈ ਵੀ ਇਹ ਟੀਚਰਾਂ ਤੋਂ ਚੱਲਿਆ ਕੰਮ ਸਾਰਾ। ਪਹਿਲਾਂ ਟੀਚਰਾਂ ਦੀ ਆਪਸੀ ਅ, ਵਿੱਚ ਨਹੀਂ ਸੀ ਬਣਦੀ ਇਹਨਾਂ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੇ ਦੋ ਟੀਚਰ ਨੇ ਇੱਥੋਂ ਟਰਾਂਸਫਰ ਕਰਕੇ ਕਰਾ ਕੇ ਚਲੇ ਗਏ।
ਠੀਕ ਹੈ ਜੀ।
ਇਹ ਮੈਡਮ ਉਹਨਾਂ ਨੇ ਉਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ।
ਠੀਕ ਹੈ ਜੀ।
ਕਿਹਦੇ ਨਾਮ ਕੀ ਇਹਨਾਂ ਦਾ?
ਅ, ਇਹਨਾਂ ਦਾ ਨਾਮ ਹੈਗਾ ਬਿੰਦੂ ਮੈਡਮ ਨੇ।
ਮੈਡਮ।
ਮੈਂ ਤੇ ਅੱਜ ਪਹਿਲੀ ਵਾਰੀ ਦਰਸ਼ਨ ਕੀਤੇ ਨੇ ਜੀ ਤੇ ਪਹਿਲੀ ਵਾਰੀ ਆਏ ਆ
ਠੀਕ ਹੈ
ਨਿਕਲ ਜਾਓ।
ਇਹ। ਅਦੋਂ ਅੱਜ ਅਸੀਂ ਜਦੋਂ ਆਏ ਆ ਉਦੋਂ ਗੱਲਬਾਤ ਹੋਈ ਹੈ, ਸਾਨੂੰ ਕਹਿੰਦੇ ਵੀ ਤੁਸੀਂ ਇਦਾਂ ਕਰੋ, ਮੇਰੇ ਕੋਲ ਟਾਈਮ ਹੈ ਨਹੀਂ, ਤੁਸੀਂ ਇੱਥੋਂ ਸਕੂਲ ਚੋਂ ਬਾਹਰ ਨਿਕਲ ਜਾਓ।
ਸਕੂਲ ਚੋਂ ਬਾਹਰ ਨਿਕਲ ਜਾਓ,
ਸਕੂਲ ਚੋਂ ਬਾਹਰ ਨਿਕਲ ਜਾਓ, ਤੁਸੀਂ ਆ ਕੇ ਇੱਥੇ ਮਤਲਬ ਮੈਨੂੰ ਖ- ਅਹ ਤੰਗ ਪਰੇਸ਼ਾਨ ਕਰਦੇ ਹੋ। ਅਸੀਂ ਕਿਹਾ ਮੈਡਮ ਜੀ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿ ਬੱਚੇ ਜਿਹੜੇ ਨੇ ਇੱਥੋਂ ਸਕੂਲ ਦੀ ਪੰਜਵੀਂ ਕਲਾਸ ਹੀ ਖਤਮ ਹੋ ਗਈ ਆ, ਉਹਦਾ ਕਾਰਨ ਕੀ ਹੈ? ਉਹ ਇਹ ਕਾਰਨ ਕਹਿੰਦੇ ਵੀ ਕਾਰਨ ਨਹੀਂ ਮੈਨੂੰ ਪਤਾ।
ਸਕੂਲ ਦੇ ਕੈਮਰੇ ਚੱਲਦੇ,
ਫਿਰ ਉਹ ਕਹਿ- ਫਿਰ ਕੈਮਰੇ ਵੀ ਬੰਦ ਪਏ ਨੇ ਜੀ ਸਕੂਲ ਦੇ। ਇੱਥੇ ਕੀ ਹੁੰਦਾ ਹੈ, ਕੀ ਨਹੀਂ, ਕੋਈ ਪਤਾ ਨਹੀਂ ਜੀ। ਫਿਰ ਅੱਛਾ ਜੇ ਬੱਚ- ਕਦੀ ਕਿਸੇ ਨੂੰ ਕਹਿਣਗੇ ਬੱਚੇ ਕੋ ਸਮੈਲ ਆਉਂਦੀ ਹੈ ਜੀ, ਇਹ ਬੱਚਾ ਵਾ ਦੂਜਾ ਆ ਗੰਦਾ ਹੈ ਜੀ ਬੱਚਾ, ਇਹ ਲੈਟਰਿੰਗ ਕਰਦੀ ਹੈ ਜੀ, ਇਹਨੇ ਆਹ ਕਰਤਾ ਜੀ, ਇਹਨੇ ਦੂਸਰੀ ਰੋਟੀ ਤੋਂ ਤੀਸਰੀ ਰੋਟੀ ਕਿਉਂ ਲੈ ਲਈ ਹੈ?
ਕੋਈ ਅਧਿਕਾਰ ਹੈਗਾ ਇਹ ਗੱਲ ਕਰਨ ਦਾ?
ਬਿਲਕੁਲ ਨਹੀਂ ਹੈ ਜੀ।
ਜੀ ਜੀ।
ਬੱਚਿਆਂ ਨੂੰ ਵਾਸਤੇ ਤੇ ਬਿਲਕੁਲ ਨਹੀਂ।
ਇਹ ਅਜੇ ਕੀ ਨੇ
ਇਹ ਜੀ ਟੀਚਰ ਹੀ ਨੇ ਇੱਥੇ, ਹੁਣ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਪੋਸਟ ਕੀ ਹੈ।
ਮਰਜ਼ੀ ਜੇ ਬੱਚਿਆਂ ਨੂੰ ਜਿੰਨੀ ਭੁੱਖ ਹੈ ਬੱਚਾ ਖਾਣਾ ਖਾ ਸਕਦਾ।
ਇਹਨਾਂ ਦੇ ਐਲੀਗੇਸ਼ਨ ਆ ਕੀ ਇਹਨਾਂ ਨੂੰ
ਉਹਨਾਂ ਦੇ ਲੱਗ ਪੈਂਦੇ।
ਐਲੀਗੇਸ਼ਨ ਇਹ ਹੋਈ ਹੈ ਜੀ, ਜਾਤ ਪਾਤ ਦਾ ਬੇਸ਼ੱਕ ਇਹ ਜੋ ਵਾ- ਮ- ਮਰਜ਼ੀ ਕਰੀ ਜਾਣ, ਅਸੀਂ ਤੇ ਜਾਤ ਪਾਤ ਕੋਈ ਸਮਝ
ਇਹ ਗੱਲ ਅਸੀਂ
ਪਾਣੀ ਦੇ ਕਨੈਕਸ਼ਨ ਤੋੜੇ, ਪੀਣ ਵਾਲਾ ਪਾਣੀ।
ਨਹੀਂ। ਇਹ ਕਿਸੇ ਨੇ ਨਹੀਂ ਬੰਦ ਕੀਤਾ। ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ ਵੀ ਕਿਤੋਂ ਪਾਈਪਲਾਈਨ ਬੰਦ ਹੋਵੇ ਜਾਂ
ਅੱਜ ਅਸੀਂ ਆਏ ਸਫਾਈ ਮੈਂ ਮਨਰੇਗਾ ਵਾਲਿਆਂ ਕੋਲ ਕਰਾਉਂਦੀ ਹਾਂ, ਕੰਮ ਵਾਲੀ ਵੀ ਹਟਾਤੀ, ਝਾੜੂ ਵਾਲੀ ਵੀ ਇਹਨਾਂ
ਅਸੀਂ ਮੌਕਾ ਦੇਖਿਆ ਵਾ, ਟੈਂਕੀ ਦੀਆਂ ਹੋਰ ਟੂਟੀਆਂ ਯਾਨੀ ਕਨੈਕਸ਼ਨ ਤੋੜੇ ਪਏ, ਇਹ ਕਾਰਨ ਕੀ?
ਇਹ ਹੋ ਸਕਦਾ ਕੋਈ ਰਾਤ ਨੂੰ ਕੋਈ ਸ਼ਰਾਰਤੀ ਅਨਸਰ ਵੀ ਤੋੜ ਸਕਦਾ।
ਗਿਆ ਹੋਊਗਾ, ਨਹੀਂ ਪਤਾ।
ਆਪਾਂ ਇੰਨੇ ਸਾਰੇ ਪੜ੍ਹੇ ਲਿਖੇ ਲੋਕ ਆ, ਸਾ- ਆਪਾਂ ਆਪਣੇ ਬੱਚਿਆਂ ਦਾ ਨੁਕਸਾਨ, ਬੱਚੇ ਤਾਂ ਸਾਡੇ ਸਾਡੀ ਮੰਗ ਇਹੀ ਹੈ ਜੀ ਕਿ ਜਾਂ ਤੇ ਇਸ ਸਕੂਲ ਦਾ ਸਿਸਟਮ ਸੁਧਾਰਿਆ ਜਾਵੇ ਜੇ ਨਹੀਂ ਤੇ ਇਹਨਾਂ ਦੀ ਇੱਥੋਂ ਟ੍ਰਾਂਸਫਰ ਕੀਤੀ ਜਾਵੇ, ਸਾਨੂੰ ਯੋਗ ਟੀਚਰ ਦਿੱਤੇ ਜਾਣ।
ਤੁਹਾਡੀ ਕੀ ਮੰਗ ਆ ਜੀ ਹੁਣ ਇਸ? ਤੁਸੀਂ- ਇਹਨਾਂ ਦੇ ਡੀਓ ਨਾਲ ਗੱਲ ਕੀਤੀ ਆ?
ਅਸੀਂ ਜੀ ਇਹਨਾਂ ਨੂੰ ਦੋ ਵਾਰ ਅੱਗੇ ਐਪਲੀਕੇਸ਼ਨ ਵੀ ਦਿੱਤੀ ਆ ਉਹਨਾਂ ਨੂੰ, ਤੇ ਹੁਣ ਵੀ ਅਸੀਂ ਜੇ ਸਾਨੂੰ ਡੀਓ ਸਾਹਿਬ ਨੂੰ ਦੇਣੀ ਪਈ ਐਪਲੀਕੇਸ਼ਨ, ਡੀਓ ਸਾਹਿਬ ਨੂੰ ਦੇਵਾਂਗੇ।
ਦਿੱਤੀ ਪਈ ਹੈ।
ਜੇ ਉਸ ਤੋਂ ਉੱਪਰ ਸਾਨੂੰ ਜਾਣਾ ਪਿਆ ਭਾਵੇਂ ਚੰਡੀਗੜ੍ਹ ਤੱਕ, ਫਿਰ ਉੱਥੇ ਵੀ ਜਾਵਾਂਗੇ।
ਉਹਨਾਂ ਨਾਲ ਸਾਡੀ ਗੱਲ ਵੀ
ਮਿਨਿਸਟਰ ਹੋ ਆਪਣੇ ਜਿਹੜੇ ਹੈਗੇ ਹਰਜੋਤ ਬੈਂਸ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਸਾਡੇ ਸਕੂਲ ਦੇ ਹਾਲਾਤ ਦੇਖਦੇ ਹੋਏ ਕੋਈ ਚੰਗੇ ਜਿਹੜੇ ਟੀਚਰ ਸਾਨੂੰ ਅਪਲ- ਅਹ ਮਤਲਬ ਅਵੇਲੇਬਲ ਕੀਤੇ ਜਾਣ।
ਅੱਜ ਤੋਂ ਚਾਰ ਪੰਜ ਸਾਲ ਬਹੁਤ ਵਧੀਆ ਸੀ ਸਕੂਲ।
ਜੀ ਜੀ
ਇਹੀ ਕਹਿਣਾ ਚਾਹੁੰਦੇ ਆ ਜੀ। ਬਾਕੀ ਸਾਡਾ ਕੋਈ ਜਾਤੀਵਾਦ, ਅਸੀਂ ਨਾ ਜਾਤੀਵਾਦ ਨੂੰ ਸਮਝਦੇ ਹਾਂ।
ਕੁਛ ਹੈ।
ਤੁਹਾਡੇ ਬੱਚੇ ਇੱਥੇ ਪੜ੍ਹਦੇ?
ਹਾਂਜੀ ਹਾਂਜੀ।
ਜੀ, ਤੁਸੀਂ ਸਕੂਲ ਤੋਂ ਸੰਤੁਸ਼ਟ ਹੋ?
ਨਹੀਂ ਸਰ, ਬਿਲਕੁਲ ਨਹੀਂ ਹੁੰਦਾ।
ਕਿਉਂ?
ਕਿਉਂਕਿ ਤੁਸੀਂ ਆਪ ਹਾਲਾਤ ਦੇਖ ਲਓ ਸਕੂਲ ਦੇ, ਤੁਸੀਂ ਕਦੋਂ ਦੇ ਆਏ ਹੋਏ, ਦੇਖਿਆ ਕੋਈ ਇੱਥੇ ਸਫਾਈ ਹੈਗੀ ਆ?
ਜੀ ਜੀ।
ਤੁਹਾਨੂੰ ਕੋਈ ਬੈਠਣ ਨੂੰ ਮਿਲਿਆ ਕੁਛ? ਪਾਣੀ ਪੁੱਛਿਆ ਤੁਹਾਨੂੰ ਕਿਸ ਨੇ? ਚਾਹ ਮਿਲੀ ਤੁਹਾਨੂੰ ਆ- ਆਇਆਂ ਨੂੰ?
ਜੀ ਜੀ।
ਬਸ ਫਿਰ ਇੱਥੋਂ ਹੀ ਦੇਖ ਲਓ ਤੁਸੀਂ, ਬੱਚੇ ਆਣ ਕੇ ਕੀ ਇੱਥੇ ਕਰਦੇ ਹੋਣਗੇ।
ਬੱਚਿਆਂ ਵਾਸਤੇ ਠੰਡਾ ਪਾਣੀ ਪੀਣ ਦੀ ਵਿਵਸਥਾ ਹੈ ਇੱਥੇ?
ਕੁਛ ਨਹੀਂ ਹੈਗਾ ਸਰ ਇਦਾਂ ਦਾ।
ਮੁੱਖ ਦੋਸ਼ੀ ਕੌਣ ਹੈ ਇੱਥੇ? ਦੋਸ਼ੀ ਕੌਣ ਨੂੰ- ਕਿਹਨੂੰ ਮੰਨਦੇ ਹੋ?
ਸਰ, ਜੋ ਫਿਰ ਸਕੂਲ ਨੂੰ ਚਲਾ ਰਹੇ ਉਹਨਾਂ ਦੀ ਗਲਤੀ ਆ।
ਕੌਣ?
ਮੈਡਮ ਹੀ ਹੋ ਸਕਦੇ ਆ ਫਿਰ, ਹੋਰ ਕਿਹਨੇ ਹੋਣਾ?
ਕੋਈ ਕਮੇਟੀ ਦੇ ਚੇਅਰਮੈਨ ਨਾਲ ਹੀ ਤੁਹਾਡੇ ਖੜੇ ਆ?
ਹਾਂਜੀ, ਨਾਲ ਹੀ ਖੜੇ ਆ।
ਇਹ ਵੀ ਨਾਲ ਫਿਰ ਇਹਨਾਂ ਦਾ ਕਸੂਰ ਨਹੀਂ?
ਨਹੀਂ, ਇਹਨਾਂ ਅਸੀਂ ਤਾਂ ਬਹੁਤ ਵਾਰੀ ਕੰਪਲੇਨ ਕੀਤੀ ਕਿ ਇਹਨਾਂ ਸੁਣਵਾਈ ਨਹੀਂ
ਕੰਪਲੇਨ ਬਹੁਤ ਕੀਤੀਆਂ ਸਰ।
ਨਹੀਂ, ਇਹਨਾਂ ਨੇ ਤੁਹਾਨੂੰ ਕੰਪਲੇਂਟ ਕੀਤੀ, ਤੁਸੀਂ ਕਿਉਂ ਨਹੀਂ ਸੁਣਵਾਈ ਕੀਤੀ?
ਅਸੀਂ ਸਾਰਿਆਂ ਨੇ ਖੁਦ ਲਿਖ ਕੇ ਦਿੱਤਾ ਆ।
ਜੀ।
ਸਾਨੂੰ ਹੋਰ ਪਾਸੇ ਕੰਮ ਸੀ, ਉਧਰ ਚਲ ਗਏ, ਸਰਕਾਰੀ ਕੰਮ ਸੀਗਾ ਕੋਈ ਇਹਨਾਂ ਨੂੰ ਆਪਣੇ ਵੱਲੋਂ।
ਜੀ ਜੀ।
ਤੇ ਜਦੋਂ ਮੈਂ ਆਈ ਆ ਤੇ ਫਿਰ ਮੈਂ ਇੱਥੇ ਕੋਈ ਗੱਲ ਨਹੀਂ ਕੀਤੀ। ਮੇਰੀ ਨੂੰਹ ਆਈ, ਮੇਰੇ ਜੇਠ ਦੀ ਨੂੰਹ ਆਈ, ਉਹ ਦੇਖ ਕੇ ਚਲ ਗਈ।
ਤੁਸੀਂ ਕੋਈ ਕੰਪਲੇਂਟ ਕੀਤੀ ਆਪਣੇ ਸੀਨੀਅਰ ਅਧਿਕਾਰੀਆਂ ਨੂੰ?
ਮੇਰੀ ਅ, ਦੂਜੀ ਸੀਗੀ ਵਰਕਰ, ਉਹ ਆਈ ਸੀਗੀ, ਉਹਨੇ ਕਿਹਾ ਸੀ ਵੀ ਜਦੋਂ ਸਾਡਾ ਤੁਹਾਡੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ, ਲੈਣ ਦੇਣ ਹੀ ਨਹੀਂ। ਮੈਂ ਤਾਂ ਨਹੀਂ ਕੰਪਲੇਨ ਕੀਤੀ ਵੀ ਚਲੋ ਕੋਈ ਗੱਲ ਨਹੀਂ।
ਹੁਣ ਕੀ ਕਰੋਗੇ ਹੁਣ?
ਹੁਣ ਤੇ ਕਰੂੰਗੀ ਜਦੋਂ ਇਹ ਮੈਨੂੰ ਟਿਕਣ ਹੀ ਨਹੀਂ ਦਿੰਦੀ।
ਜੀ। ਸਾਡਾ ਸ਼ੁਭ ਨਾਮ?
ਮੈਂ ਇਸੇ ਪੂਰਨ ਚੰਦ ਇੰਚਾਰਜ ਚੌਂਕੀ ਭਲਾਣਾ ਜੀ, ਥਾਣਾ ਸਦਰ ਕਪੂਰਥਲਾ।
ਉਹ ਸਰ, ਅੱਜ ਇੱਥੇ ਮਸਲਾ ਆਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਸਾਡੇ ਹੁਣੇ ਮਸਲਾ ਧਿਆਨ ਵਿੱਚ ਆਇਆ, ਜਦੋਂ ਕਿ ਇਸ ਸੰਬੰਧੀ ਕੰਪਲੇਂਟ ਸਾਡੇ ਕੋਲ ਆਵੇਗੀ ਉਹਦੇ ਮੁਤਾਬਕ ਜਿਹੜੀ ਹੈ ਜੋ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਹਜੇ ਲਿਖਤੀ ਕੰਪਲੇਂਟ ਕੋਈ ਨਹੀਂ ਆਈ?
ਅਜੇ ਤੱਕ ਸਾਨੂੰ ਕੋਈ ਕਿਸੇ ਕਿਸਮ ਦੀ ਲਾਈ- ਲਿਖਤੀ ਕੰਪਲੇਂਟ ਨਹੀਂ ਆਈ। ਇਹ ਤਾਂ ਸਾਨੂੰ ਵੈਸੇ ਪੈਟਰੋਲਿੰਗ ਕਰਦਿਆਂ ਪਤਾ ਲੱਗਾ ਸੀ ਇੱਥੇ ਸਕੂਲ 'ਚ ਬੰਦੇ ਇਕੱਠੇ ਹੋਏ ਆ ਤੇ ਅਸੀਂ ਉਹਦੇ ਸੰਬੰਧ ਵਿੱਚ ਇੱਥੇ ਵੇਖਣ ਆ ਗਏ।
ਸਰਪੰਚ ਸਾਹਿਬ, ਜਿਹੜੇ ਇੱਥੇ ਹੈੱਡ ਟੀਚਰ ਹੈਗੇ ਨਾ, ਉਹਨਾਂ ਦਾ ਕਹਿਣਾ ਕਿ ਸਰ ਉਹਨੂੰ ਜਾਤੀ ਸੂਚਕ ਸ਼ਬਦ ਬੋਲਿਆ ਜਾ ਰਿਹਾ ਸਰਪੰਚ ਵੱਲੋਂ, ਉਹ ਵੀ ਦੋਵੇਂ ਲੇਡੀਜ਼ ਆ। ਕੀ ਤੁਸੀਂ ਕਾਰਵਾਈ ਕਰੋਗੇ?
ਨਹੀਂ, ਸਾਡੇ ਕੋਲ ਕੋਈ ਕੰਪਲੇਂਟ ਆਏਗੀ, ਜਿਸ ਤਰ੍ਹਾਂ ਅਫਸਰਾਂ ਦੇ ਅ, ਪੜਤਾਲ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ ਕੀਤੀ ਜਾਵੇਗੀ ਜੀ। ਠੀਕ ਹੈ, ਹਾਂਜੀ।
ਤੁਸੀਂ ਇਹਨਾਂ ਦੇ ਜਿਹੜਾ ਸੰਬੰਧੀ ਵਿਭਾਗ ਉਹਨਾਂ ਦੇ ਮੇਨ ਆਲਾ ਅਫਸਰਾਂ ਨਾਲ ਕੰਟੈਕਟ ਕਰੋਗੇ?
ਬਿਲਕੁਲ ਕਰਾਂਗੇ ਜੀ, ਦੱਸਾਂਗੇ ਸਾਰੀ ਗੱਲਬਾਤ ਜੋ ਵੀ ਹੈ। ਹਾਂਜੀ।
ਇੱਥੇ ਦੀ, ਕਿਉਂਕਿ ਜਿਹੜੇ ਆ ਸਰਪੰਚ ਜਿਹੜੇ ਹੋਰ ਇੱਥੇ ਆਏ ਸੀਗੇ, ਉਹ ਲੜਨ ਨੂੰ ਫਿਰਦੇ ਸੀਗੇ, ਟੀਚਰ ਨਾਲ ਬੋਲਦੇ ਸੀਗੇ। ਇਸ ਕਰਕੇ ਨਹੀਂ, ਟੀਚਰ ਨਾਲ ਨਾ ਬੋਲੋ।
ਪਰ ਹਾਂਜੀ, ਤੁਸੀਂ ਵੀ ਕਿ ਕਾਂਗਰਸ ਨਾਲ ਸੰਬੰਧਿਤ ਹੋ ਤੇ ਸਰਪੰਚ ਵੀ ਕਾਂਗਰਸ ਨਾਲ ਸੰਬੰਧਿਤ ਆ, ਇਹ ਤੁਸੀਂ ਕੀ ਕਿਸ ਤਰ੍ਹਾਂ ਵਿਰੋਧ ਕਰ ਰਹੇ ਹੋ ਇਹਨਾਂ ਦਾ?
ਪਰ ਜਿਹੜੀ ਗੱਲ ਹੈ ਕਿ ਇੱਥੇ ਕਾਂਗਰਸ ਦੀ ਗੱਲ ਨਹੀਂ ਹੈ ਜੀ, ਇੱਥੇ ਭਾਈਚਾਰੇ ਦੀ ਗੱਲ ਹੈ। ਸਾਨੂੰ ਭਾਈਚਾਰੇ ਦੇ ਮਾਮਲੇ 'ਚ ਪਤਾ ਲੱਗਾ ਸੀ ਸਾਡੇ ਸਮਾਜ ਦੀ ਜਿਹੜੀ ਲੜਕੀ ਆ, ਧੀ ਸਾਡੀ ਲੱਗੀ ਆ ਇੱਥੇ, ਇੱਥੇ ਜਿਹੜੀ ਆ ਡਿਊਟੀ ਨਿਭਾ ਰਹੀ ਆ, ਉਹਨਾਂ ਜਾਤੀ ਵਿਤਕਰਾ ਕੀਤਾ ਜਾ ਰਿਹਾ। ਇੱਥੇ ਕਿਸੇ ਪਾਰਟੀ ਦੀ ਕੋਈ ਗੱਲ ਨਹੀਂ ਆ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ ਸਰਪੰਚ, ਪਰ ਜਿਹੜਾ ਇੱਕ ਮਾਨਸਿਕ ਤੌਰ ਤੇ ਜਿਹੜਾ ਸਾਨੂੰ ਜਲੀਲ ਕਰ ਰਿਹਾ, ਸਾਡੇ ਸਮਾਜ ਨੂੰ ਇਹ ਮਤਲਬ ਜਲੀਲ ਕਰ ਰਿਹਾ, ਉਹਦੇ ਖਿਲਾਫ ਜਿਹੜਾ ਅਸੀਂ ਡਟ ਕੇ ਵਿਰੋਧ ਕਰਾਂਗੇ। ਸਾਨੂੰ ਕਿਸੇ ਪਾਰਟੀ ਨਾਲ ਲੈਣ ਦੇਣ
ਹਾਂ, ਤੂੰ ਹੰਸ ਜੀ, ਤੂੰ ਹੱਥੀ ਪਿਆ, ਹੰਸ ਹੱਥੀ ਪਿਆ ਸਰਪੰਚ ਦੇ, ਸਰਪੰਚ ਦੇ ਹੱਥੀ ਪਿਆ ਹੰਸ।
ਹੱਥੀ ਪਿਆ।
ਬਾਹਰੋਂ ਹੱਥੀ ਪੈਂਦੇ
ਕਰ ਲਾਂਗੇ, ਤੁਸੀਂ ਨਹੀਂ ਕਰਦੇ। ਆਹ ਹੱਥੀ ਪਿਆ ਸਰਪੰਚ ਤੁਹਾਡੇ ਨਾਲ ਮੌਜੂਦਾ।
ਬੱਚਿਆਂ ਲਈ ਕਹਿੰਨੀ ਪਈ ਆ ਮੈਂ।
ਗੱਲਾਂ ਮਾਰਦੇ ਤੁਸੀਂ ਪਏ।
ਹੈਗੀ। ਇਹ ਸਾਰੇ ਮੈਨੂੰ
ਬਦਮਾਸ਼ ਆਏ ਜੀ, ਦੇਖੋ ਬਾਹਰੋਂ। ਆਹ ਕੋਈ ਸਰਕਾਰੀ ਅਫਸਰ ਨਹੀਂ ਆਇਆ। ਮੈਡਮ ਨੇ, ਬਿੰਦੂ ਰਾਣੀ ਨੇ ਬਦਮਾਸ਼ ਅੱਦੇ ਆ ਜੀ। ਆਹ ਹੰਸ ਜੀ ਨੇ ਸਾਡੀ ਸਰਪੰਚ ਨੂੰ ਗਾਲਾਂ ਕੱਢੀਆਂ ਤੁਹਾਡੇ ਹੱਥੀ ਪਿਆ।
ਦਿੰਦੇ ਪਏ ਨੇ।
ਹੁਣ ਇਹਦਾ ਪੁਲਿਸ ਮੌਕੇ ਤੇ ਖੜੀ ਆ।
ਮੈਂ ਲੇਡੀ ਤੋਂ ਡਰਿਆ, ਮੇਰੇ ਹੱਥੀ ਪੈਂਦੇ ਪਏ ਆ।
ਪੁਲਿਸ ਨੇ ਸਾਰਾ ਕੁਝ ਵੇਖਿਆ ਆਹ ਵੇਖੋ ਚੌਂਕੀ ਮ- ਚੌਂਕੀ ਮੰਜਾ
ਬਿਨਾਂ ਮਤਲਬ ਤੋਂ।
ਕਰੋ ਜੀ ਰਿਕਾਰਡਿੰਗ, ਕਰੋ ਉਹਨਾਂ ਦੀ।
ਠੀਕ ਆ, ਇਹਨਾਂ ਸੱਦਿਆ ਅਨਸਰਾਂ ਨੇ। ਝੂਠਾ ਕਾਹਦਾ ਪਰਚਾ ਤੁਹਾਡਾ ਸੱਚਾ?
ਪੁੱਛੋ ਚੌਂਕੀ ਵਾਲਿਆਂ ਨੂੰ ਵੀ ਸਾਰਿਆਂ ਨੂੰ।
ਰਿਕਾਰਡਿੰਗ ਇਹਨਾਂ ਦੀ।
ਮੈਂ ਕਿਸੇ
ਕਰੋ ਰਿਕਾਰਡਿੰਗ।
ਇਹ ਸਾਡਾ ਮਾਹੌਲ, ਇਹ ਇਹ ਜੀ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਪਏ।
ਇਹਨਾਂ ਪੁੱਛੋ।
ਇੱਥੇ ਆ ਕੇ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਪਏ, ਹੋਰ ਕੋਈ ਗੱਲ ਨਹੀਂ। ਹਾਂਜੀ।
ਦੱਸੋ, ਹੋਈ ਕੋਈ ਗੱਲਬਾਤ ਇੱਥੇ? ਸਰਪੰਚ ਨੂੰ ਕੋਈ ਮਾੜਾ ਚੰਗਾ ਬੋਲਿਆ ਗਿਆ ਕਿਸੇ
ਕਿਸੇ ਨੇ ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਿਆ ਜੀ। ਅਸੀਂ ਮੌਕੇ ਤੇ ਮੌਜੂਦ ਆ, ਨਹੀਂ ਬੋਲਿਆ ਕਿਸੇ ਨੂੰ ਮਾੜਾ ਚੰਗਾ ਜੀ, ਨਾ ਹੀ ਕੋਈ ਕਿਸੇ ਦੇ ਗੱਲ ਪਿਆ ਜੀ।
ਬਾਜੀ, ਤੁਸੀਂ ਦੱਸੋ ਕਿ ਮੈਂ ਤੁਹਾਡੇ ਹੱਥੀ ਕਿੰਨੇ, ਮੈਂ ਇੱਥੇ ਪੈਂਦੀ ਹਾਂ, ਤੁਹਾਡੇ ਪੈਂਦੀ ਹਾਂ, ਇਹ ਮੈਨੂੰ ਕਿੰਨਾ ਬੋਲਣ ਡਏ ਕਿੰਨਾ ਬੋਲਣ ਡੇ, ਗਲਤ ਗੱਲਾਂ ਕਹਿੰਦੇ ਨੇ ਪਏ,
ਨਹੀਂ ਜੀ, ਮੈਂ ਤਾਂ ਕਿਹਾ ਵੀ ਕੋਈ ਨਹੀਂ ਕਿਸੇ ਦੇ ਗੱਲ ਪਿਆ, ਨਾ ਹੀ ਕੋਈ ਗੱਲ।
ਗਲਤ ਗੱਲਾਂ
ਬਹੁਤ ਗਲਤ ਬੋਲਦੇ ਪਏ ਆ ਬਿਨਾਂ ਮਤਲਬ ਤੋਂ। ਇਹ ਮੈਡਮ ਬਹੁਤ ਕੁਝ
ਪਿੰਡ ਦੂਜਿਆਂ ਨੇ ਤੁਸੀਂ ਬੈਠ ਕੇ ਪ- ਪੁਲਿਸ ਨਾਲ ਗੱਲ ਕਰੋ ਯਾਰ ਕੋਈ, ਅਸੀਂ ਉਹਨਾਂ ਨਾਲ ਗੱਲ ਕਰੋ। ਸਰਪੰਚਾਂ ਨਾਲ ਬੋਲਦੇ ਸੀ ਲੇਡੀਜ਼ ਆ ਯਾਰ, ਲੇਡੀਜ਼ ਆ ਜੀ ਬੋਲਾਂਗੇ, ਚੰਗਾ ਲੱਗਦਾ।
ਸਾਡੇ ਖੜਿਆਂ ਤੇ ਇਹ ਹਾਲਤ, ਬਾਅਦ ਚ ਕੀ ਹੋਊਗਾ?
ਆ ਬਾਅਦ ਕੀ ਹੋਊਗਾ?
ਬਾਅਦ ਚ ਕੀ ਹੋਊਗਾ?
ਤੁਸੀਂ ਤਾਂ ਸੀਟਾਂ ਨੂੰ ਫਿਰਦੇ ਹੋ ਤੇਰਾ ਜਨਰਲ ਪੰਚਾਇਤ ਜਨਰਲ ਪੰਚਾਇਤ ਆ, ਤੁਸੀਂ ਕਰਦੇ ਇੱਕ ਸ਼ਡਿਊਲ ਕਾ ਤੰਗ ਕਰਨ ਦੇ ਤੁਸੀਂ।
ਜਦੋਂ ਕੋਈ ਝੂਠ ਜਦੋਂ ਝੂਠ ਹੀ ਬੋਲੀ ਜਾਣਾ, ਉੱਥੇ ਕੀ ਹੋਏਗਾ?
ਐਸੇ ਜੇ ਖੜਿਆਂ ਤੇ
ਅਸੀਂ ਤੁਹਾਨੂੰ ਕੋਈ ਸਮਾਨ ਸ਼ਾਨ ਸ਼ਾਂਤ ਖਿਲਾਫ ਬੋਲੇ ਆ, ਤੁਸੀਂ ਬੋਲੀ ਜਾਂਦੇ ਬੀਬੀ ਨੂੰ।
ਨਹੀਂ, ਤੁਹਾਨੂੰ ਅਸੀਂ ਕੀ ਕਿਹਾ?
ਨਹੀਂ, ਉਹ ਬੋਲਦੇ ਬੰਦੇ, ਮੈਂ ਕਿਹਾ ਚੰਗਾ ਥੋੜਾ ਬੀਬੀ ਨਾਲ ਬੋਲਣਾ ਯਾਰ।
ਇਹ ਸਾਡੇ ਸਮਾਜ ਮਤਲਬ ਕੀ ਹੋਇਆ?
ਬੀਬੀ ਦੇ ਪ੍ਰੈਸ਼ਰ ਪਾਉਂਦਾ ਬੀਬੀ।
ਸਾਰਾ ਸਾਡਾ ਸਮਾਜ ਹੈ।
ਸਾਡਾ ਸਮਾਜ ਹੈ, ਸਮਾਜ ਦਾ ਇਹਦੇ ਸਮਾਜ ਸਾਡਾ ਨਹੀਂ ਇਹਦੇ।
ਅਸੀਂ ਉਹਦੀ।